ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਜਿੰਨੇ ਵੀ ਮੇਰੇ ਵੀਰ Croatia, Romania, Bulgaria ਤੇ ਆਂਦੇ ਸੀਗੇ, ਇੱਥੇ ਐਂਟਰ ਹੁੰਦੇ ਸੀ, ਵੀਜ਼ੇ ਲੈ ਕੇ ਆਂਦੇ ਸੀ, ਤੁਹਾਡੇ ਲਈ ਇਹ ਬੁਰੀ ਖਬਰ ਆ, ਕਿਉਂਕਿ ਇਹਨਾਂ ਵਿੱਚੋਂ ਬਹੁਤ ਲੋਕ, ਮੋਸਟਲੀ 70% ਲੋਕ ਉਹ ਹੁੰਦੇ ਸੀ ਜਿਹੜੇ ਇੱਥੋਂ ਸਿਰਫ ਐਂਟਰੀ ਕਰਦੇ ਸੀਗੇ, ਇੱਥੋਂ ਮੂਵ ਹੁੰਦੇ ਸੀ ਹੋਰ ਕੰਟਰੀਆਂ ਦੇ ਵਿੱਚ, ਜਿੱਦਾਂ ਕਿ ਪੁਰਤਗਾਲ ਹੋ ਗਿਆ, ਸਪੇਨ ਹੋ ਗਿਆ। ਪਰ ਹੁਣ ਇਹ ਤੁਹਾਡਾ ਰਸਤਾ ਬੰਦ ਹੋ ਗਿਆ, ਕਿਉਂਕਿ ਹੁਣ ਪੂਰੇ ਸ਼ੈਨੀਗਨ ਦੇ ਵਿੱਚ ਡਿਜੀਟਲ ਸਿਸਟਮ ਬਾਰਡਰ ਕੰਟਰੋਲ ਆ ਗਿਆ, ਜਿਹਦੇ ਨਾਲ ਜਿੱਥੇ ਵੀ ਤੁਸੀਂ ਕੰਟਰੀ ਦੇ ਵਿੱਚ ਐਂਟਰ ਹੋਵੋਗੇ, ਉਹਦਾ ਪੂਰਾ ਅਲਰਟ ਪੂਰੇ ਸ਼ੈਨੀਗਨ ਦੇ ਕੋਲ ਹੋਏਗਾ ਕਿ ਤੁਸੀਂ ਇਸ ਕੰਟਰੀ ਦੇ ਵਿੱਚ ਆਏ ਆ ਤੇ ਤੁਹਾਡੀ ਇੰਨੇ ਦਿਨਾਂ ਦਾ ਵੀਜ਼ਾ ਤੇ ਤੁਸੀਂ ਇਸ ਵੀਜ਼ੇ ਤੇ ਆਏ ਆ। ਸੋ ਇਹਦਾ ਮਤਲਬ ਇਹ ਆ ਕਿ ਬਹੁਤ ਲੋਕ ਕੀ ਕਰਦੇ ਸੀ ਪਹਿਲਾਂ ਕਿ ਹੁਣ Croatia ਤੇ Romania, Bulgaria ਦੇ ਵੀਜ਼ੇ ਈਜ਼ੀਲੀ ਮਿਲ ਜਾਂਦੇ ਸੀ, ਤੇ ਦੂਜੀ ਗੱਲ ਇਹ ਹੁੰਦਾ ਸੀਗਾ ਕਿ ਉੱਥੋਂ ਥੋੜੇ ਚੀਪ, ਹੋਰ ਕੰਟਰੀਆਂ ਨਾਲੋਂ ਸਸਤੇ ਵੀਜ਼ੇ ਮਿਲ ਜਾਂਦੇ, ਘੱਟ ਪੈਸਿਆਂ ਦੇ ਵਿੱਚ ਆਪਾਂ ਪਹੁੰਚ ਜਾਂਦੇ। ਉਹ ਚਾਹੇ ਕਿਤੋਂ ਵੀ ਹੋਵੇ, ਪਾਕਿਸਤਾਨ ਤੋਂ ਹੋਵੇ, ਨੇਪਾਲ ਤੋਂ ਹੋਵੇ, ਇੰਡੀਆ ਤੋਂ ਹੋਵੇ, ਬੰਗਲਾਦੇਸ਼ ਤੋਂ ਹੋਵੇ, ਸਾਰੇ ਹੀ ਚਾਹੁੰਦੇ ਆ ਕਿ ਅਸੀਂ ਘੱਟ ਪੈਸਿਆਂ ਦੇ ਵਿੱਚ ਵਧੀਆ ਤੇ ਠੀਕ ਤਰੀਕੇ ਨਾਲ ਪਹੁੰਚ ਜਾਈਏ। ਸੋ ਇਹ ਤਰੀਕਾ ਸਾਰੇ ਯੂਜ਼ ਕਰਨ ਲੱਗ ਗਏ ਸੀ ਤੇ ਉੱਥੇ ਕੰਟਰੀਆਂ ਦੇ ਵਿੱਚ ਵੀ ਇੰਨਾ ਕੁ ਜ਼ਿਆਦਾ ਹੋ ਗਿਆ ਸੀ ਕਿ ਕੰਪਨੀਆਂ ਸਿਰਫ ਸਿਰਫ ਪੇਪਰਾਂ ਦੇ ਵਿੱਚ ਖੁੱਲੀਆਂ ਸੀ ਤੇ ਰੀਅਲ ਦੇ ਵਿੱਚ ਹੈ ਹੀ ਨਹੀਂ ਸੀ। ਲੋਕਾਂ ਦਾ ਵੀਜ਼ਾ ਲਗਵਾਇਆ ਜਾਂਦਾ ਸੀ, ਉੱਥੋਂ ਉਹਨਾਂ ਨੂੰ ਮੂਵ ਕਰਵਾ ਦਿੱਤਾ ਜਾਂਦਾ ਸੀ ਹੋਰ ਹੋਰ ਕੰਟਰੀਆਂ 'ਚ। ਸੋ ਹੁਣ ਪਹਿਲਾਂ ਤਾਂ ਉਹ ਕੰਟਰੀਆਂ ਨੇ ਵੀ ਸਖਤਾਈ ਕਰਤੀ ਆ ਪੂਰੀ ਕਿ ਹੁਣ ਉੱਥੇ ਵੀ ਇੰਨੇ ਇੰਨੇ ਖਤਰਨਾਕ ਲਾਅ ਆ ਗਿਆ ਕਿ ਕੰਪਨੀ ਕਿੰਨੇ ਸਾਲ ਪੁਰਾਣੀ ਹੋਣੀ ਚਾਹੀਦੀ ਹੈ, ਕੰਪਨੀ ਦੇ ਵਿੱਚ ਘੱਟੋ ਘੱਟ ਇੰਨੇ ਪਰਸੈਂਟ ਬੰਦੇ ਉਸ ਕੰਪਨੀ, ਉਸ ਦੇਸ਼ ਦੇ, ਉਸ ਨਾਗਰਿਕ, ਉਸ ਕੰਟਰੀ ਦੇ ਨਾਗਰਿਕ ਹੋਣੇ ਚਾਹੀਦੇ ਆ, ਫਿਰ ਇੰਨੇ ਇੰਨੇ ਹਜ਼ਾਰਾਂ ਦਾ ਉਹਨਾਂ ਟਰਨਓਵਰ ਹੋਣਾ ਚਾਹੀਦਾ, ਫਿਰ ਜਾ ਕੇ ਉਹ ਬੰਦੇ ਬੁਲਾ ਸਕਦੇ ਆ। ਸੋ ਇਦਾਂ ਦੀ ਕੰਡੀਸ਼ਨ ਆ ਗਈ। ਉਸ ਤੋਂ ਬਾਅਦ ਵੀ ਅਗਰ ਤੁਸੀਂ ਬੁਲਾਉਂਦੇ ਆ, ਫਿਰ ਵੀ ਕਈਆਂ ਨੂੰ ਇਹ ਸੋਚਿਆ ਜਾਂਦਾ ਕਿ ਯਾਰ ਚਲੋ ਪੁਰਤਗਾਲ ਪੇਪਰ ਬੰਦ ਹੋ ਗਿਆ, ਆਪਾਂ ਸਪੇਨ ਮੂਵ ਹੋ ਜਾਂਗੇ, ਸਪੇਨ ਜਾ ਕੇ ਪੇਪਰ ਲੈ ਲਾਂਗੇ। ਪਰ ਹੁਣ ਜਦੋਂ ਵੀ ਹੁਣ ਤੁਸੀਂ ਆਇਆ ਕਰੋਗੇ ਸ਼ੈਨੀਗਨ ਦੇ ਵਿੱਚ, ਤਾਂ ਇਹ ਸਿਸਟਮ ਲਾਗੂ ਹੋ ਜਾਣਾ ਬਹੁਤ ਜਲਦ। ਤੇ ਜਦੋਂ ਇਹ ਹੋ ਗਿਆ, ਫਿਰ ਤੁਸੀਂ ਜਦੋਂ ਵੀ ਆਉਂਗੇ, ਤੁਹਾਡਾ ਡਾਟਾ ਸਾਰਿਆਂ ਕੋਲ ਹੋਏਗਾ ਵੀ ਇਹ ਉਸ ਕੰਟਰੀ ਦੇ ਵਿੱਚ, ਉਸ ਕੰਪਨੀ ਦੇ ਵਿੱਚ, ਉਸ ਵੀਜ਼ੇ ਤੇ ਆਇਆ ਸੀਗਾ ਤੇ ਇੰਨੇ ਦੇਰ ਦਾ ਵੀਜ਼ਾ ਇਹਦੇ ਕੋਲ, ਤੇ ਤੁਸੀਂ ਹੋਰ ਪਾਸੇ ਕਿਤੇ ਮੂਵ ਹੋ ਕੇ ਆਪਣੇ ਪੇਪਰ ਜਮ੍ਹਾਂ ਨਹੀਂ ਕਰਵਾ ਸਕਦੇ ਤੇ ਹੋਰ ਪਾਸੇ ਦੇ ਪੇਪਰ ਨਹੀਂ ਲੈ ਸਕਦੇ। ਇਹ ਬੁਰੀ ਖਬਰ ਆ। ਹੁਣ ਤੁਸੀਂ ਇਹ ਅਗਰ ਸੋਚ ਰਹੇ, ਵੀਡੀਓ ਤਾਂ ਬਣਾਉਣ ਦਾ ਇਹ ਮਕਸਦ ਆ ਕਿ ਅਗਰ ਤੁਸੀਂ ਸੋਚ ਰਹੇ ਆ ਕਿ ਮੈਂ ਉੱਥੇ ਜਾਊਂਗਾ ਜਾਂ ਤੁਹਾਡੇ ਨਾਲ ਕਿਸੇ ਨਾਲ ਡੀਲ ਹੋ ਰਹੀ ਹੈ, ਤੁਹਾਨੂੰ ਕੋਈ ਕਹਿ ਰਿਹਾ ਕਿ ਆਪਾਂ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ, ਪਹਿਲਾਂ ਉਸ ਕੰਟਰੀ, ਉਸ ਕੰਟਰੀ ਤੋਂ ਤੁਸੀਂ ਜਿੱਥੇ ਵੀ ਮਰਜ਼ੀ ਜਾ ਸਕਦੇ ਹੋ, ਪੂਰਾ ਸ਼ੈਨੀਗਨ ਖੁੱਲਾ, ਪਰ ਤੁਸੀਂ ਜਾ ਸਕਦੇ ਆ, ਘੁੰਮ ਸਕਦੇ ਆ, ਟਰੈਵਲ ਕਰ ਸਕਦੇ ਆ, ਪਰ ਤੁਸੀਂ ਕਿਤੇ ਜਾ ਕੇ ਪੇਪਰ ਚੇਂਜ ਨਹੀਂ ਕਰਵਾ ਸਕਦੇ, ਤੁਸੀਂ ਕਿਤੇ ਹੋਰ ਪਾਸੇ ਕੰਮ ਨਹੀਂ ਕਰਵਾ ਸਕਦੇ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਇਹ ਵੀਡੀਓ ਮੈਂ ਤਾਂ ਹੀ ਬਣਾ ਰਿਹਾ ਕਿ ਤੁਹਾਡੇ ਨਾਲ ਧੋਖਾ ਨਾ ਹੋਵੇ। ਪਹਿਲਾਂ ਹੀ ਬਹੁਤ ਮੁੰਡੇ ਇਦਾਂ ਫਸੇ ਬੈਠੇ ਆ ਜਿਨ੍ਹਾਂ ਨੇ ਕਿ ਜਿਸ ਜਿਸ ਕੰਟਰੀ ਦੇ ਵਿੱਚ ਆਏ ਸੀ, ਉਸ ਕੰਟਰੀ ਦੇ ਵਿੱਚ ਪੇਪਰ ਲਏ ਨਹੀਂ ਤੇ ਉੱਥੋਂ ਦੂਸਰੇ ਤੀਸਰੇ ਦਿਨ ਹੀ ਮੂਵ ਹੋ ਗਏ, ਤੇ ਅੱਗੇ ਵੀ ਉਹਨਾਂ ਨੂੰ ਹੁਣ ਪ੍ਰੋਬਲਮ ਆ ਰਹੀ ਹੈ, ਪੇਪਰ ਨਹੀਂ ਬਣ ਰਹੇ, ਉਹਨਾਂ ਦੇ ਲੱਖਾਂ ਪੈਸੇ ਵੀ ਬਰਬਾਦ ਹੋ ਗਏ, ਉਹਨਾਂ ਦਾ ਟਾਈਮ ਵੀ ਬਰਬਾਦ ਹੋ ਗਿਆ ਤੇ ਅੱਗੇ ਕੋਈ ਫਿਊਚਰ ਵੀ ਉਹਨਾਂ ਨੂੰ ਨਹੀਂ ਦਿਸ ਰਿਹਾ। ਸੋ ਇਹ ਵੀਡੀਓ ਬਣਾਉਣ ਦਾ ਸਿਰਫ ਸਿਰਫ ਇੱਕੋ ਹੀ ਮੋਟਿਵ ਆ, ਮੈਂ ਕਿਸੇ ਨੂੰ ਡੀਮੋਟੀਵੇਟ ਨਹੀਂ ਕਰ ਰਿਹਾ, ਕਿਸੇ ਦਾ ਕੁਝ ਨਹੀਂ, ਬਸ ਸਿਰਫ ਔਰ ਸਿਰਫ ਇਹ ਆ ਕਿ ਵੀਰ ਕਿਸੇ ਦਾ ਬੁਰਾ ਨਾ ਹੋ ਜਾਵੇ, ਭਲਾ ਚਾਹੇ ਨਾ ਵੀ ਕਰੇ ਵੀਡੀਓ, ਪਰ ਕਿਸੇ ਦਾ ਬੁਰਾ ਨਾ ਹੋਵੇ। ਜੋ ਕਿਸੇ ਨੂੰ ਵੀ ਪਤਾ ਹੋਵੇ ਨਾ ਕਿ ਮੈਂ ਉੱਥੇ ਚੱਲਾਂ, ਉੱਥੇ ਮੇਰੇ ਨਾਲ ਆਹ ਕੁਝ ਹੋਣਾ। ਸੋ ਕਈ ਲੋਕਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਸੋ ਮੈਂ ਤਾਂ ਸੋਚਿਆ ਕਿ ਇਹ ਵੀਡੀਓ ਬਣਾ ਦਵਾਂ, ਕਿਉਂਕਿ ਮੋਸਟਲੀ ਹੁਣ Croatia, Romania, Bulgaria, ਸਲੋਵੇਨੀਆ ਇਦਾਂ ਦੀਆਂ ਕੰਟਰੀਆਂ ਦੇ ਵੀਜ਼ੇ ਥੋੜੇ ਈਜ਼ੀਲੀ ਮਿਲਦੇ ਹੋਰ ਕੰਟਰੀਆਂ ਨਾਲੋਂ ਤੇ ਥੋੜੇ ਸਸਤੇ ਹੀ ਮਿਲ ਜਾਂਦੇ ਆ। ਸੋ ਤਾਂ ਕਰਕੇ ਇਹ ਕੰਟਰੀਆਂ ਤੋਂ ਅੱਗੇ ਲੋਕੀ ਮੂਵ ਹੋਣ ਲੱਗ ਗਏ ਸੀ। ਸੋ ਇਹ ਚੀਜ਼ ਦਾ ਹੁਣ ਧਿਆਨ ਰੱਖਿਓ। I hope ਬਹੁਤ ਜਲਦ ਸਾਰਾ ਕੁਝ ਠੀਕ ਹੋ ਜਾਵੇ। ਤੇ ਜਿਹੜੀ ਇਹ ਅਫਵਾਹ ਆਈ ਸੀ ਕਿ ਕਿਤੋਂ ਵੀ ਕੰਟਰੀ ਦਾ ਕਾਰਡ ਹੋਵੇ ਕਿਸੇ ਦਾ ਵੀ, ਉਹ ਕਿਸੇ ਵੀ ਕੰਟਰੀ ਦੇ ਵਿੱਚ ਕੰਮ ਕਰ ਸਕਦਾ, ਉਹ ਹਜੇ ਤੱਕ ਕੋਈ ਲਾਗੂ ਨਹੀਂ ਹੋਇਆ। ਇਸ ਅਫਵਾਹ ਦੇ ਵਿੱਚ ਵੀ ਨਾ ਰਹਿਓ ਕਿ ਤੁਸੀਂ ਕਿਸੇ Romania ਤੇ Bulgaria ਤੁਹਾਡੇ ਕੋਲ TRC card ਆ ਤੇ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਚਲੇ ਜਾਓ ਕੰਮ ਕਰਨ ਦੇ ਲਈ। ਹਜੇ ਤੱਕ ਇਹ ਕੋਈ ਲਾਅ ਇਦਾਂ ਦਾ ਪਾਸ ਨਹੀਂ ਹੋਇਆ, ਹਜੇ ਤੱਕ ਕੁਝ ਨਹੀਂ ਇਸ ਦੇ ਬਾਰੇ ਕੁਝ ਵੀ ਪਤਾ। ਸੋ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ ਸੀ। ਅਗਰ ਤੁਸੀਂ ਕੁਝ ਵੀ ਪੁੱਛਣਾ ਹੋਇਆ ਜਾਂ ਦੱਸਣਾ ਹੋਇਆ, ਇਹਦੇ ਬਾਰੇ ਤੁਹਾਡੀ ਕੋਈ ਵੀ ਰਾਏ ਹੋਈ, ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਇਹ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਜਿਹਨੂੰ ਇਹਦੀ ਵਾਕਈ ਜ਼ਰੂਰਤ ਸੀ। ਸੋ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ। Thank you.